ਪੰਜਾਬੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਮਨ ਜੇਟਲੀ। ਲੁਧਿਆਣਾ ਸ਼ਹਿਰ ਦੇ ਸ਼ਿਮਲਾਪੁਰੀ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਸੀ, ਜਿੱਥੇ ਗੁਆਂਢਣ ਵੱਲੋਂ ਇੱਕ 2.5 ਸਾਲ ਦੀ ਬੱਚੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਤਾਂ ਬੱਚੀ ਦੇ ਮਾਪਿਆਂ ਦੇ ਨਾਲ ਖੁੰਦਕ ਸੀ ਤੇ ਖੁੰਦਕ ਜਿਹੜੀ ਹੈ ਉਹ ਬੱਚੀ ਤੇ ਕੱਢੀ ਗਈ ਸੀ। ਜ਼ਿੰਦਾ ਬੱਚੀ ਨੂੰ ਪਹਿਲਾਂ ਆਪਣੀ ਸਕੂਟੀ ਦੇ ਅੱਗੇ ਖੜਾ ਕੇ ਉਹ ਲੈ ਕੇ ਜਾ ਰਹੀ ਹੈ। ਸੀਸੀਟੀਵੀ ਦੇ ਵਿੱਚ ਸਾਰਾ ਕੁਝ ਕੈਦ ਹੋਇਆ। ਸੀਸੀਟੀਵੀ ਖੰਗਾਲੀ ਤਾਂ ਪਤਾ ਲੱਗਿਆ ਕਿ ਗੁਆਂਢਣ ਵੱਲੋਂ ਕਾਤਲ ਜਿਹੜਾ ਉਹ ਗੁਆਂਢਣ ਸੀਗੀ, ਬੇਰਹਿਮੀ ਦੇ ਨਾਲ ਉਸ ਬੱਚੀ ਨੂੰ ਮਾਰ ਦਿੰਦੀ ਹੈ। ਤਾਂ ਤਸਵੀਰਾਂ ਤੁਸੀਂ ਉਸ ਬੱਚੀ ਦੇ ਘਰ ਦੀਆਂ ਦੇਖੀਆਂ ਨੇ, ਉਸ ਬੱਚੀ ਦੀ ਮਾਂ ਦੀਆਂ ਅੱਖਾਂ ਦੇ ਹੰਝੂ ਤੁਸੀਂ ਦੇਖੇ ਨੇ ਜੋ ਹਰ ਇੱਕ ਦਾ ਸੀਨਾ ਚੀਰ ਦਿੰਦੇ ਨੇ। ਤਾਂ ਪਿਤਾ ਦੇ ਉਹ ਹੰਝੂ ਵੀ ਦੇਖੇ ਨੇ, ਜਿੱਥੇ ਤਸਵੀਰਾਂ ਨੇ ਤੁਹਾਨੂੰ ਕੱਲੇ ਕੱਲੇ ਨੂੰ, ਹਰ ਉਸ ਸ਼ਖਸ ਨੂੰ ਜੋ ਉਸ ਵੀਡੀਓ ਨੂੰ ਦੇਖ ਰਿਹਾ ਸੀ, ਉਸ ਖਬਰ ਨੂੰ ਦੇਖ ਰਿਹਾ ਸੀ, ਉਸ ਦੀਆਂ ਅੱਖਾਂ ਨੂੰ ਨਮ ਕੀਤਾ। ਤੇ ਅੱਜ ਇਹ ਵੀਡੀਓ ਦੇਖ ਕੇ ਗੁੱਸਾ ਵੀ ਜ਼ਰੂਰ ਆਏਗਾ, ਕਿਉਂਕਿ ਉਸੇ ਕਾਤਲ ਗੁਆਂਢਣ ਵੱਲੋਂ ਆਪਣਾ ਜੁਰਮ ਕਬੂਲ ਲਿਆ ਗਿਆ। ਤਸਵੀਰ ਤੁਹਾਨੂੰ ਦਿਖਾਵਾਂਗੇ। ਤਾਂ ਪੁਲਿਸ ਮੁਲਾਜ਼ਮ ਦੇ ਨਾਲ ਗੱਡੀ ਦੇ ਵਿੱਚ ਬੈਠੀ ਇਸ ਗੁਆਂਢਣ ਨੇ ਦੱਸਿਆ ਕਿ ਸ਼ਿਮਲਾਪੁਰੀ ਤੋਂ ਉਸਨੇ ਇਸ ਬੱਚੀ ਨੂੰ ਚੱਕਿਆ ਸੀ ਤੇ ਮਾਰ ਦਿੱਤਾ ਗਿਆ ਉਸ ਬੱਚੀ ਨੂੰ ਇਸੇ ਕਾਤਲ ਗੁਆਂਢਣ ਨੇ। ਲੰਮੇ ਸਮੇਂ ਤੋਂ, ਜਦੋਂ ਤੋਂ ਇਹ ਖਬਰ ਨਸ਼ਰ ਹੋਈ ਹੈ, ਕਈ ਦਿਨਾਂ ਤੋਂ ਲੋਕ ਜਿਹੜੇ ਨੇ ਇਸ ਕਾਤਲ ਗੁਆਂਢਣ ਦੀ ਫਾਂਸੀ ਦੀ ਮੰਗ ਕਰ ਰਹੇ ਨੇ। ਅੱਜ ਕੈਮਰੇ ਮੂਹਰੇ ਆਈ ਹੈ ਤੇ ਇਸਨੇ ਆਪਣਾ ਜੁਰਮ ਕਬੂਲ ਲਿਆ ਹੈ। ਦੱਸ ਰਹੀ ਹੈ ਕਿ ਉਸਨੇ ਸਕੂਟਰੀ ਤੇ ਬਿਠਾ ਕੇ, ਸ਼ਿਮਲਾਪੁਰੀ ਤੋਂ ਸਕੂਟਰੀ ਤੇ ਬੱਚੀ ਬਿਠਾਈ ਤੇ ਉਸ ਤੋਂ ਬਾਅਦ ਉਸ ਨੂੰ ਮਾਰ ਦਿੱਤਾ, ਬੇਰਹਿਮੀ ਦੇ ਨਾਲ ਮਾਰ ਕੇ ਉਸ ਨੂੰ ਦੱਬ ਦਿੱਤਾ ਸੀ। ਤਾਂ ਪਰਿਵਾਰ ਨੂੰ ਜਦੋਂ ਇਹ ਸੂਚਨਾ ਮਿਲੀ, ਬੱਚੀ ਨੂੰ ਕੱਢਿਆ ਗਿਆ, ਬੱਚੀ ਦਾ ਅੰਤਮ ਸੰਸਕਾਰ ਵੀ ਕੀਤਾ ਗਿਆ। ਪਰ ਪ੍ਰਸ਼ਾਸਨ ਅੱਗੇ ਬਾਰ-ਬਾਰ ਇਹ ਮੰਗ ਕੀਤੀ ਗਈ ਕਿ ਇਸ ਕਾਤਲ ਗੁਆਂਢਣ ਨੂੰ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਦਿੱਤੀ ਜਾਏ। ਅੱਜ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਤਸਵੀਰ ਤੁਹਾਨੂੰ ਦਿਖਾਵਾਂਗੇ। ਗੱਡੀ ਦੇ ਵਿੱਚ ਪੁਲਿਸ ਮੁਲਾਜ਼ਮ ਦੇ ਨਾਲ ਬੈਠੀ ਇਸ ਗੁਆਂਢਣ ਨੇ ਆਪਣਾ ਜੁਰਮ ਕਬੂਲਿਆ। ਕਹਿ ਰਹੀ ਹੈ ਕਿ ਸ਼ਿਮਲਾਪੁਰੀ ਤੋਂ ਮੈਂ ਇਸ ਬੱਚੀ ਨੂੰ ਚੁੱਕਿਆ ਸੀ, ਫਿਰ ਇਸ ਨੂੰ ਮਾਰ ਦਿੱਤਾ। ਮਾਪਿਆਂ ਦੇ ਨਾਲ ਦੁਸ਼ਮਣੀ ਸੀ, ਇਹ ਵੀ ਗੱਲ ਉਹ ਕਬੂਲ ਰਹੀ ਹੈ। ਤਾਂ ਸੁਣਾ ਦਿੰਦੇ ਹਾਂ ਕੀ ਕਹਿ ਰਹੀ ਹੈ ਇੱਕ ਕਾਤਲ ਗੁਆਂਢਣ।
ਦੁਸ਼ਮਣੀ ਵੀ ਕੋਈ ਨਹੀਂ, ਤੁਸੀਂ ਮਹੱਲੇ 'ਚ ਜਾ ਕੇ ਪੁੱਛ ਲਓ, ਇੰਨੇ ਸਾਲ ਦੇ ਰਹਿੰਦੇ।
ਨਹੀਂ, ਦੁਸ਼ਮਣੀ ਨਹੀਂ ਤੇ ਤੁਸੀਂ ਬੱਚਾ ਮਾਰਨ ਲਈ ਇਦਾਂ ਛੱਡ ਗਏ?
ਨਹੀਂ ਨਹੀਂ ਕੁੜੀਏ, ਇੱਕ ਮਿੰਟ ਗੱਲ ਤਾਂ ਸੁਣ।
ਕਾਲ
ਨਹੀਂ ਨਹੀਂ, ਇੱਕ ਮਿੰਟ ਗੱਲ ਸੁਣ।
ਤੁਸੀਂ ਕਾਲ ਕੀਤੀ ਸੀ?
ਉਹ ਨਹੀਂ, ਉਹ ਬੰਦੇ ਨੇ ਉਹ ਜਿਹਨੂੰ
ਕਿਹੜੀ ਜਗ੍ਹਾ ਬੋਲੋ ਨਾ।
ਜਿਨ੍ਹਾਂ ਦੀ ਕੁੜੀ ਆ, ਤੁਸੀਂ ਉਹਨਾਂ ਨੂੰ ਹੀ ਪੁੱਛ ਲਓ।
ਨਹੀਂ, ਤੁਸੀਂ ਤੂੰ ਤਾਂ ਕਾਕਾ ਕੁੜੀਏ ਦੱਸ ਨਾ।
ਤਾਂ ਕੋਈ ਕਸੂਰ ਹੀ
ਸਰ, ਮਾੜਾ ਜਿਹਾ ਜਗ੍ਹਾ ਤਾਂ ਦੱਸ, ਤੂੰ ਰਹਿੰਦੀ ਕਿੱਥੇ?
ਹਾਂ।
ਸ਼ਿਮਲਾਪੁਰੀ, ਉੱਥੋਂ ਲੈ ਕੇ ਆਈ ਆ ਉਹਨੂੰ ਕੁੜੀ ਨੂੰ, ਬੱਚੇ ਨੂੰ। ਉਹਨਾਂ ਨਾਲ ਦੁਸ਼ਮਣੀ ਮਾਂ ਪਿਓ ਦੇ ਨਾਲ।
ਤੇ ਮਾਰਨਾ ਬੱਚੇ ਨੂੰ ਹੈ।
ਐਨ ਧਿਆਨ ਕਰੋ ਮਾੜਾ।
3-4 ਸਾਲ ਦੀ ਬੱਚੀ ਨੂੰ।
ਇੱਧਰ ਇੱਧਰ, ਹੱਥ ਨੀਚੇ ਕਰ। ਹਾਂ ਹਾਂ।
ਐਨ ਧਿਆਨ ਕਰੋ ਮਾੜਾ ਜਿਹਾ, ਮਾੜਾ ਜਿਹਾ ਇਹਨੂੰ।
ਦੁਸ਼ਮਣੀ ਵੀ ਕੋਈ ਨਹੀਂ, ਤੁਸੀਂ ਮਹੱਲੇ 'ਚ ਜਾ ਕੇ ਪੁੱਛ ਲਓ, ਇੰਨੇ ਸਾਲ ਦੇ ਰਹਿੰਦੇ।
ਨਹੀਂ, ਦੁਸ਼ਮਣੀ ਨਹੀਂ ਤੇ ਤੁਸੀਂ ਬੱਚਾ ਮਾਰਨ ਲਈ ਇਦਾਂ ਛੱਡ ਗਏ?
ਨਹੀਂ ਨਹੀਂ ਕੁੜੀਏ, ਇੱਕ ਮਿੰਟ ਗੱਲ ਤਾਂ ਸੁਣ।
ਕਾਲ
ਨਹੀਂ ਨਹੀਂ, ਇੱਕ ਮਿੰਟ ਗੱਲ ਸੁਣ।
ਤੁਸੀਂ ਕਾਲ ਕੀਤੀ ਸੀ?
ਉਹ ਨਹੀਂ, ਉਹ ਬੰਦੇ ਨੇ ਉਹ ਜਿਹਨੂੰ
ਕਿਹੜੀ ਜਗ੍ਹਾ ਬੋਲੋ ਨਾ।
ਜਿਨ੍ਹਾਂ ਦੀ ਕੁੜੀ ਆ, ਤੁਸੀਂ ਉਹਨਾਂ ਨੂੰ ਹੀ ਪੁੱਛ ਲਓ।
ਨਹੀਂ, ਤੁਸੀਂ ਤੂੰ ਤਾਂ ਕਾਕਾ ਕੁੜੀਏ ਦੱਸ ਨਾ।
ਤਾਂ ਕੋਈ ਕਸੂਰ ਹੀ
ਸਰ, ਮਾੜਾ ਜਿਹਾ
ਜਗ੍ਹਾ ਤਾਂ ਦੱਸ, ਤੂੰ ਰਹਿੰਦੀ ਕਿੱਥੇ?
ਹਾਂ।
shimalapuri, ਉੱਥੋਂ ਲੈ ਕੇ ਆਈ ਆ ਉਹਨੂੰ ਕੁੜੀ ਨੂੰ, ਬੱਚੇ ਨੂੰ। ਉਹਨਾਂ ਨਾਲ ਦੁਸ਼ਮਣੀ ਮਾਂ ਪਿਓ ਦੇ ਨਾਲ।
ਤੇ ਮਾਰਨਾ ਬੱਚੇ ਨੂੰ ਹੈ।
ਐਨ ਧਿਆਨ ਕਰੋ ਮਾੜਾ।
3-4 ਸਾਲ ਦੀ ਬੱਚੀ ਨੂੰ।
ਇੱਧਰ ਇੱਧਰ, ਹੱਥ ਨੀਚੇ ਕਰ। ਹਾਂ ਹਾਂ।
ਐਨ ਧਿਆਨ ਕਰੋ ਮਾੜਾ ਜਿਹਾ, ਮਾੜਾ ਜਿਹਾ ਇਹਨੂੰ।
ਦੁਸ਼ਮਣੀ ਵੀ ਕੋਈ ਨਹੀਂ, ਤੁਸੀਂ ਮਹੱਲੇ 'ਚ ਜਾ ਕੇ ਪੁੱਛ ਲਓ, ਇੰਨੇ ਸਾਲ ਦੇ ਰਹਿੰਦੇ।
ਨਹੀਂ, ਦੁਸ਼ਮਣੀ ਨਹੀਂ ਤੇ ਤੁਸੀਂ ਬੱਚਾ ਨੂੰ ਮਾਰਨ ਲਈ ਇਦਾਂ ਛੱਡ ਗਏ?
ਨਹੀਂ ਨਹੀਂ ਕੁੜੀਏ, ਇੱਕ ਮਿੰਟ ਗੱਲ ਤਾਂ ਸੁਣ।
ਕਾਲ
ਨਹੀਂ ਨਹੀਂ, ਇੱਕ ਮਿੰਟ ਗੱਲ ਸੁਣ।
ਤੁਸੀਂ ਕਾਲ ਕੀਤੀ ਸੀ?
ਉਹ ਨਹੀਂ, ਉਹ ਬੰਦੇ ਨੇ ਉਹ ਜਿਹਨੂੰ
ਕਿਹੜੀ ਜਗ੍ਹਾ, ਬੋਲੋ ਨਾ।
ਜਿਨ੍ਹਾਂ ਦੀ ਕੁੜੀ ਆ, ਤੁਸੀਂ ਉਹਨਾਂ ਨੂੰ ਹੀ ਪੁੱਛ ਲਓ।
ਨਹੀਂ, ਤੂੰ ਤਾਂ ਕਾਕਾ ਕੁੜੀਏ ਦੱਸ ਨਾ।
ਕੋਈ ਕਸੂਰ
ਸਰ, ਮਾੜਾ ਜਿਹਾ ਵੇਖੋ।
ਜਗ੍ਹਾ ਤਾਂ ਦੱਸ, ਤੂੰ ਰਹਿੰਦੀ ਕਿੱਥੇ?
ਹਾਂ।
ਸ਼ਿਮਲਾਪੁਰੀ, ਉੱਥੋਂ ਲੈ ਕੇ ਆਈ ਆ ਉਹਨੂੰ ਕੁੜੀ ਨੂੰ, ਬੱਚੇ ਨੂੰ। ਉਹਨਾਂ ਨਾਲ ਦੁਸ਼ਮਣੀ ਮਾਂ ਪਿਓ ਦੇ ਨਾਲ।
ਤੇ ਮਾਰਨਾ ਬੱਚੇ ਨੂੰ ਹੈ?
ਐਨ ਧਿਆਨ ਕਰੋ ਮਾੜਾ।
3-4 ਸਾਲ ਦੀ ਬੱਚੀ ਨੂੰ।
ਇੱਧਰ ਇੱਧਰ, ਹੱਥ ਨੀਚੇ ਕਰ। ਹਾਂ ਹਾਂ।
ਐਨ ਧਿਆਨ ਕਰੋ ਮਾੜਾ ਜਿਹਾ, ਮਾੜਾ ਜਿਹਾ ਇਹਨੂੰ।
ਦੁਸ਼ਮਣੀ ਵੀ ਕੋਈ ਨਹੀਂ, ਤੁਸੀਂ ਮਹੱਲੇ 'ਚ ਜਾ ਕੇ ਪੁੱਛ ਲਓ, ਇੰਨੇ ਸਾਲ ਦੇ ਰਹਿੰਦੇ।
ਨਹੀਂ, ਦੁਸ਼ਮਣੀ ਨਹੀਂ ਤੇ ਤੁਸੀਂ ਬੱਚਾ ਨੂੰ ਮਾਰਨ ਲਈ ਇਦਾਂ ਛੱਡ ਗਏ?
ਨਹੀਂ ਨਹੀਂ ਕੁੜੀਏ, ਇੱਕ ਮਿੰਟ ਗੱਲ ਤਾਂ ਸੁਣ।
ਕਾਲ
ਨਹੀਂ ਨਹੀਂ, ਇੱਕ ਮਿੰਟ ਗੱਲ ਸੁਣ।
ਤੁਸੀਂ ਕਾਲ ਕੀਤੀ ਸੀ?
ਉਹ ਨਹੀਂ, ਉਹ ਬੰਦੇ ਨੇ ਉਹ ਜਿਹਨੂੰ
ਕਿਹੜੀ ਜਗ੍ਹਾ, ਬੋਲੋ ਨਾ।
ਜਿਨ੍ਹਾਂ ਦੀ ਕੁੜੀ ਆ, ਤੁਸੀਂ ਉਹਨਾਂ ਨੂੰ ਹੀ ਪੁੱਛ ਲਓ।
ਨਹੀਂ, ਤੂੰ ਤਾਂ ਕਾਕਾ ਕੁੜੀਏ ਦੱਸ ਨਾ।
ਕੋਈ ਕਸੂਰ
ਸਰ, ਮਾੜਾ ਜਿਹਾ ਵੇਖੋ।
ਜਗ੍ਹਾ ਤਾਂ ਦੱਸ, ਤੂੰ ਰਹਿੰਦੀ ਕਿੱਥੇ?
ਹਾਂ।
shimalapuri, ਉੱਥੋਂ ਲੈ ਕੇ ਆਈ ਆ ਉਹਨੂੰ ਕੁੜੀ ਨੂੰ, ਬੱਚੇ ਨੂੰ। ਉਹਨਾਂ ਨਾਲ ਦੁਸ਼ਮਣੀ ਮਾਂ ਪਿਓ ਦੇ ਨਾਲ।
ਤੇ ਮਾਰਨਾ ਬੱਚੇ ਨੂੰ ਹੈ?
ਐਨ ਧਿਆਨ ਕਰੋ ਮਾੜਾ।
3-4 ਸਾਲ ਦੀ ਬੱਚੀ ਨੂੰ।
ਇੱਧਰ ਇੱਧਰ, ਹੱਥ ਨੀਚੇ ਕਰ। ਹਾਂ ਹਾਂ।
ਐਨ ਧਿਆਨ ਕਰੋ ਮਾੜਾ ਜਿਹਾ, ਮਾੜਾ ਜਿਹਾ ਇਹਨੂੰ।
ਦੁਸ਼ਮਣੀ ਵੀ ਕੋਈ ਨਹੀਂ, ਤੁਸੀਂ ਮਹੱਲੇ 'ਚ ਜਾ ਕੇ ਪੁੱਛ ਲਓ, ਇੰਨੇ ਸਾਲ ਦੇ ਰਹਿੰਦੇ।
ਨਹੀਂ, ਦੁਸ਼ਮਣੀ ਨਹੀਂ ਤੇ ਤੁਸੀਂ ਬੱਚਾ ਨੂੰ ਮਾਰਨ ਲਈ ਇਦਾਂ ਛੱਡ ਗਏ?
ਨਹੀਂ ਨਹੀਂ ਕੁੜੀਏ, ਇੱਕ ਮਿੰਟ ਗੱਲ ਤਾਂ ਸੁਣ।
ਕਾਲ
ਨਹੀਂ ਨਹੀਂ, ਇੱਕ ਮਿੰਟ ਗੱਲ ਸੁਣ।
ਤੁਸੀਂ ਕਾਲ ਕੀਤੀ ਸੀ?
ਉਹ ਨਹੀਂ, ਉਹ ਬੰਦੇ ਨੇ ਉਹ ਜਿਹਨੂੰ
ਕਿਹੜੀ ਜਗ੍ਹਾ, ਬੋਲੋ ਨਾ।
ਜਿਨ੍ਹਾਂ ਦੀ ਕੁੜੀ ਆ, ਤੁਸੀਂ ਉਹਨਾਂ ਨੂੰ ਹੀ ਪੁੱਛ ਲਓ।
ਨਹੀਂ, ਤੂੰ ਤਾਂ ਕਾਕਾ ਕੁੜੀਏ ਦੱਸ ਨਾ।
ਕੋਈ ਕਸੂਰ
ਸਰ, ਮਾੜਾ ਜਿਹਾ ਵੇਖੋ।
ਜਗ੍ਹਾ ਤਾਂ ਦੱਸ, ਤੂੰ ਰਹਿੰਦੀ ਕਿੱਥੇ?
ਹਾਂ।
shimalapuri, ਉੱਥੋਂ ਲੈ ਕੇ ਆਈ ਆ ਉਹਨੂੰ ਕੁੜੀ ਨੂੰ, ਬੱਚੇ ਨੂੰ। ਉਹਨਾਂ ਨਾਲ ਦੁਸ਼ਮਣੀ ਮਾਂ ਪਿਓ ਦੇ ਨਾਲ।
ਤੇ ਮਾਰਨਾ ਬੱਚੇ ਨੂੰ ਹੈ?
ਐਨ ਧਿਆਨ ਕਰੋ ਮਾੜਾ।
3-4 ਸਾਲ ਦੀ ਬੱਚੀ ਨੂੰ।
ਇੱਧਰ ਇੱਧਰ, ਹੱਥ ਨੀਚੇ ਕਰ। ਹਾਂ ਹਾਂ।
ਐਨ ਧਿਆਨ ਕਰੋ ਮਾੜਾ ਜਿਹਾ, ਮਾੜਾ ਜਿਹਾ ਇਹਨੂੰ।